ਮੁੱਖ ਮੰਤਰੀ ਨੇ ਡੀਜ਼ਲ ਔਰ ਪੈਟਰੋਲ ਦੇ ਰੇਟ ਵਧਾ ਕੇ, ਬਿਜਲੀ ਦੇ ਰੇਟ ਵਧਾ ਕੇ ਇਹ ਉਹਨੇ ਸਾਬਤ ਕਰ ਦਿੱਤਾ ਕਿ ਉਹ ਸਾਰੇ ਹੁਣ ਤੱਕ ਡਰਾਮੇ ਕਰਦਾ ਰਿਹਾ, ਕਿਸੇ ਨੂੰ Punjab ਦੀ ਕੋਈ ਚਿੰਤਾ ਨਹੀਂ। ਤੇ ਜਿਹੜੇ ਕਿਸਾਨ ਨੇ ਖਾਸ ਤੌਰ ਤੇ, ਉਹਨਾਂ ਦੀ ਤਾਂ ਉੱਕਾ ਹੀ ਚਿੰਤਾ ਨਹੀਂ। 600 ਕਰੋੜ ਰੁਪਏ ਦਾ ਹੁਣੇ ਬੋਝ ਪਾਤਾ, ਇਹ ਤੋਂ ਪਹਿਲਾਂ ਇੱਕ ਵਾਰੀ ਵੈਟ ਵਧਾ ਚੁੱਕਾ ਹੈ ਤੇ Punjab ਨੂੰ ਡੋਬੀ ਜਾ ਰਿਹਾ ਕਰਜ਼ੇ 'ਚ। ਕਿਵੇਂ Punjab ਬਚੇਗਾ, ਇਹ ਚਿੰਤਾ ਦਾ ਵਿਸ਼ਾ।
ਸਰ, Punjab ਕੈਂਸਰ ਦਾ ਜਿਹੜਾ ਉਹ ਗੜ੍ਹ ਦੱਸਿਆ ਜਾ ਰਿਹਾ ਕੇਂਦਰ ਵੱਲੋਂ।
ਦੇਖੋ, ਪਾਰਲੀਮੈਂਟ ਵਿੱਚ ਰਿਪੋਰਟ ਪੇਸ਼ ਹੋਈ ਆ, ਜਿਹੜਾ ਪਿਛਲਾ ਪਾਰਲੀਮੈਂਟ ਸੈਸ਼ਨ ਹੋ ਕੇ ਹਟਿਆ, ਉਹਦੇ ਵਿੱਚ 2 ਦਿਨ ਪਹਿਲਾਂ ਪਾਰਲੀਮੈਂਟ ਦੀ ਰਿਪੋਰਟ ਪੇਸ਼ ਹੋਈ ਆ। Punjab ਦੇ ਸਾਰੇ ਜ਼ਿਲ੍ਹਿਆਂ ਦਾ ਪਾਣੀ ਕੈਂਸਰਸ ਹੋ ਗਿਆ, ਹੈਪੇਟਾਈਟਸ ਸੀ ਹੋ ਗਿਆ ਔਰ Punjab ਕੈਂਸਰ ਦੀ ਰਾਜਧਾਨੀ ਬਣਦਾ ਜਾਂਦਾ ਦੇਸ਼ ਦੀ। Punjab ਵਿੱਚ ਕੈਂਸਰ ਹਰ 40% ਘਰਾਂ ਦੇ ਵਿੱਚ ਕੋਈ ਨਾ ਕੋਈ ਕੈਂਸਰ ਦਾ ਮਰੀਜ਼ ਪਿਆ। ਇਹ ਚਿੰਤਾ ਦਾ ਵਿਸ਼ਾ, ਅਫਸੋਸ ਹੈ ਵੀ ਪੋਲੀਟੀਕਲ ਪਾਰਟੀਆਂ ਚੁੱਪ ਨੇ ਔਰ ਜੇ ਹੁਣੇ ਤੋਂ ਨਾ ਇਕੱਠੇ ਹੋ ਕੇ ਲੜੇ, ਸਾਡੇ ਕੋਲ ਇੱਕੋ ਰਸਤਾ ਰਹਿ ਗਿਆ ਸਾਡੇ ਲਈ, ਪੀਣ ਵਾਲਾ ਸਾਫ਼ ਪਾਣੀ ਤੇ ਸਾਡੇ ਹਰ ਖੇਤ ਨੂੰ ਪਾਣੀ। ਇਹ ਤੇ ਬਿਨਾਂ Punjab ਨੇ ਨਹੀਂ ਬਚਣਾ।
ਬੀਕੇਯੂ ਪ੍ਰੋਟੈਸਟ ਕਰੇਗਾ ਜੀ ਇਹਦੇ ਲਈ ਜੇ ਕਰਨਾ ਪਿਆ ਤਾਂ?
ਹਾਂ, ਕਰਾਂਗੇ ਜੀ, ਤਿਆਰੀ ਹੈ, ਲੜਾਈ ਕਰਾਂਗੇ। ਮੁੱਖ ਮੰਤਰੀ ਨੇ ਡੀਜ਼ਲ ਔਰ ਪੈਟਰੋਲ ਦੇ ਰੇਟ ਵਧਾ ਕੇ, ਬਿਜਲੀ ਦੇ ਰੇਟ ਵਧਾ ਕੇ ਇਹ ਉਹਨੇ ਸਾਬਤ ਕਰ ਦਿੱਤਾ ਕਿ ਉਹ ਸਾਰੇ ਹੁਣ ਤੱਕ ਡਰਾਮੇ ਕਰਦਾ ਰਿਹਾ, ਕਿਸੇ ਨੂੰ Punjab ਦੀ ਕੋਈ ਚਿੰਤਾ ਨਹੀਂ। ਤੇ ਜਿਹੜੇ ਕਿਸਾਨ ਨੇ ਖਾਸ ਤੌਰ ਤੇ, ਉਹਨਾਂ ਦੀ ਤਾਂ ਉੱਕਾ ਹੀ ਚਿੰਤਾ ਨਹੀਂ। 600 ਕਰੋੜ ਰੁਪਏ ਦਾ ਹੁਣੇ ਬੋਝ ਪਾਤਾ, ਇਹ ਤੋਂ ਪਹਿਲਾਂ ਇੱਕ ਵਾਰੀ ਵੈਟ ਵਧਾ ਚੁੱਕਾ ਹੈ ਤੇ Punjab ਨੂੰ ਡੋਬੀ ਜਾ ਰਿਹਾ ਕਰਜ਼ੇ 'ਚ। ਕਿਵੇਂ Punjab ਬਚੇਗਾ, ਇਹ ਚਿੰਤਾ ਦਾ ਵਿਸ਼ਾ।
ਸਰ, Punjab ਕੈਂਸਰ ਦਾ ਜਿਹੜਾ ਉਹ ਗੜ੍ਹ ਦੱਸਿਆ ਜਾ ਰਿਹਾ ਕੇਂਦਰ ਵੱਲੋਂ।
ਦੇਖੋ, ਪਾਰਲੀਮੈਂਟ ਵਿੱਚ ਰਿਪੋਰਟ ਪੇਸ਼ ਹੋਈ ਆ, ਜਿਹੜਾ ਪਿਛਲਾ ਪਾਰਲੀਮੈਂਟ ਸੈਸ਼ਨ ਹੋ ਕੇ ਹਟਿਆ, ਉਹਦੇ ਵਿੱਚ 2 ਦਿਨ ਪਹਿਲਾਂ ਪਾਰਲੀਮੈਂਟ ਦੀ ਰਿਪੋਰਟ ਪੇਸ਼ ਹੋਈ ਆ। Punjab ਦੇ ਸਾਰੇ ਜ਼ਿਲ੍ਹਿਆਂ ਦਾ ਪਾਣੀ ਕੈਂਸਰਸ ਹੋ ਗਿਆ, ਹੈਪੇਟਾਈਟਸ ਸੀ ਹੋ ਗਿਆ ਔਰ Punjab ਕੈਂਸਰ ਦੀ ਰਾਜਧਾਨੀ ਬਣਦਾ ਜਾਂਦਾ ਦੇਸ਼ ਦੀ। Punjab ਵਿੱਚ ਕੈਂਸਰ ਹਰ 40% ਘਰਾਂ ਦੇ ਵਿੱਚ ਕੋਈ ਨਾ ਕੋਈ ਕੈਂਸਰ ਦਾ ਮਰੀਜ਼ ਪਿਆ। ਇਹ ਚਿੰਤਾ ਦਾ ਵਿਸ਼ਾ, ਅਫਸੋਸ ਹੈ ਵੀ ਪੋਲੀਟੀਕਲ ਪਾਰਟੀਆਂ ਚੁੱਪ ਨੇ ਔਰ ਜੇ ਹੁਣੇ ਤੋਂ ਨਾ ਇਕੱਠੇ ਹੋ ਕੇ ਲੜੇ, ਸਾਡੇ ਕੋਲ ਇੱਕੋ ਰਸਤਾ ਰਹਿ ਗਿਆ ਸਾਡੇ ਲਈ, ਪੀਣ ਵਾਲਾ ਸਾਫ਼ ਪਾਣੀ ਤੇ ਸਾਡੇ ਹਰ ਖੇਤ ਨੂੰ ਪਾਣੀ। ਇਹ ਤੇ ਬਿਨਾਂ Punjab ਨੇ ਨਹੀਂ ਬਚਣਾ।
ਬੀਕੇਯੂ ਪ੍ਰੋਟੈਸਟ ਕਰੇਗਾ ਜੀ ਇਹਦੇ ਲਈ ਜੇ ਕਰਨਾ ਪਿਆ ਤਾਂ?
ਹਾਂ, ਕਰਾਂਗੇ ਜੀ, ਤਿਆਰੀ ਹੈ, ਲੜਾਈ ਕਰਾਂਗੇ। ਮੁੱਖ ਮੰਤਰੀ ਨੇ ਡੀਜ਼ਲ ਔਰ ਪੈਟਰੋਲ ਦੇ ਰੇਟ ਵਧਾ ਕੇ, ਬਿਜਲੀ ਦੇ ਰੇਟ ਵਧਾ ਕੇ ਇਹ ਉਹਨੇ ਸਾਬਤ ਕਰ ਦਿੱਤਾ ਕਿ ਉਹ ਸਾਰੇ ਹੁਣ ਤੱਕ ਡਰਾਮੇ ਕਰਦਾ ਰਿਹਾ, ਕਿਸੇ ਨੂੰ Punjab ਦੀ ਕੋਈ ਚਿੰਤਾ ਨਹੀਂ। ਤੇ ਜਿਹੜੇ ਕਿਸਾਨ ਨੇ ਖਾਸ ਤੌਰ ਤੇ, ਉਹਨਾਂ ਦੀ ਤਾਂ ਉੱਕਾ ਹੀ ਚਿੰਤਾ ਨਹੀਂ। 600 ਕਰੋੜ ਰੁਪਏ ਦਾ ਹੁਣੇ ਬੋਝ ਪਾਤਾ, ਇਹ ਤੋਂ ਪਹਿਲਾਂ ਇੱਕ ਵਾਰੀ ਵੈਟ ਵਧਾ ਚੁੱਕਾ ਹੈ ਤੇ Punjab ਨੂੰ ਡੋਬੀ ਜਾ ਰਿਹਾ ਕਰਜ਼ੇ 'ਚ। ਕਿਵੇਂ Punjab ਬਚੇਗਾ, ਇਹ ਚਿੰਤਾ ਦਾ ਵਿਸ਼ਾ।
ਸਰ, Punjab ਕੈਂਸਰ ਦਾ ਜਿਹੜਾ ਉਹ ਗੜ੍ਹ ਦੱਸਿਆ ਜਾ ਰਿਹਾ ਕੇਂਦਰ ਵੱਲੋਂ।
ਦੇਖੋ, ਪਾਰਲੀਮੈਂਟ ਵਿੱਚ ਰਿਪੋਰਟ ਪੇਸ਼ ਹੋਈ ਆ, ਜਿਹੜਾ ਪਿਛਲਾ ਪਾਰਲੀਮੈਂਟ ਸੈਸ਼ਨ ਹੋ ਕੇ ਹਟਿਆ, ਉਹਦੇ ਵਿੱਚ 2 ਦਿਨ ਪਹਿਲਾਂ ਪਾਰਲੀਮੈਂਟ ਦੀ ਰਿਪੋਰਟ ਪੇਸ਼ ਹੋਈ ਆ। Punjab ਦੇ ਸਾਰੇ ਜ਼ਿਲ੍ਹਿਆਂ ਦਾ ਪਾਣੀ ਕੈਂਸਰਸ ਹੋ ਗਿਆ, ਹੈਪੇਟਾਈਟਸ ਸੀ ਹੋ ਗਿਆ ਔਰ Punjab ਕੈਂਸਰ ਦੀ ਰਾਜਧਾਨੀ ਬਣਦਾ ਜਾਂਦਾ ਦੇਸ਼ ਦੀ। Punjab ਵਿੱਚ ਕੈਂਸਰ ਹਰ 40% ਘਰਾਂ ਦੇ ਵਿੱਚ ਕੋਈ ਨਾ ਕੋਈ ਕੈਂਸਰ ਦਾ ਮਰੀਜ਼ ਪਿਆ। ਇਹ ਚਿੰਤਾ ਦਾ ਵਿਸ਼ਾ, ਅਫਸੋਸ ਹੈ ਵੀ ਪੋਲੀਟੀਕਲ ਪਾਰਟੀਆਂ ਚੁੱਪ ਨੇ ਔਰ ਜੇ ਹੁਣੇ ਤੋਂ ਨਾ ਇਕੱਠੇ ਹੋ ਕੇ ਲੜੇ, ਸਾਡੇ ਕੋਲ ਇੱਕੋ ਰਸਤਾ ਰਹਿ ਗਿਆ ਸਾਡੇ ਲਈ, ਪੀਣ ਵਾਲਾ ਸਾਫ਼ ਪਾਣੀ ਤੇ ਸਾਡੇ ਹਰ ਖੇਤ ਨੂੰ ਪਾਣੀ। ਇਹ ਤੇ ਬਿਨਾਂ Punjab ਨੇ ਨਹੀਂ ਬਚਣਾ।
ਬੀਕੇਯੂ ਪ੍ਰੋਟੈਸਟ ਕਰੇਗਾ ਜੀ ਇਹਦੇ ਲਈ ਜੇ ਕਰਨਾ ਪਿਆ ਤਾਂ?
ਹਾਂ, ਕਰਾਂਗੇ ਜੀ, ਤਿਆਰੀ ਹੈ, ਲੜਾਈ ਕਰਾਂਗੇ।
ਇੱਕ ਮਿੰਟ ਮੁੰਡੇ।